ਤਿੰਨ ਮਹੀਨੇ ਪਹਿਲਾਂ ਬਗੈਰ ਘਰਦਿਆਂ ਨੂੰ ਦੱਸਿਆ ਕਰਵਾਈ ਲਫ ਮੈਰਿਜ ਫਿਰ ਉਸੇ ਹੀ ਲੜਕੀ ਨੂੰ ਉਤਾਰਿਆ ਮੌਤੇ ਕਾਟ ਮਿਰਤੇ ਕ ਲੜਕੀ ਆਸ਼ਾ ਰਾਣੀ ਦੀ ਮਾਂ ਅਤੇ ਭੈਣ ਨੇ ਦੋਸ਼ ਲਾਉਂਦਿਆਂ ਕਿਹਾ ਕਿ ਲੜਕੀ ਦੇ ਪਤੀ ਅਤੇ ਉਸਦੇ ਪਰਿਵਾਰਿਕ ਮੈਂਬਰਾਂ ਵੱਲੋਂ ਲੜਕੀ ਦਾ ਗळा ਘੁੱਟ ਕੇ ਮਾਰਿਆ ਗਿਆ 30 ਤਰੀਕ ਦੀ ਰਾਤ ਨੂੰ ਅਸੀਂ ਆਸ਼ਾ ਰਾਣੀ ਦੇ ਪਤੀ ਨਾਲ ਸੰਪਰਕ ਕਰਦੇ ਰਹੇ ਲੇਕਿਨ ਉਸ ਦਾ ਫੋਨ ਬੰਦ ਹੋਣ ਲੱਗ ਪਿਆ ਸੁਖਬੀਰ ਪਾਲ ਮ੍ਰਿਤਕ ਲੜਕੀ ਦੇ ਪਤੀ ਨੇ ਹੀ ਆਪ ਉਸ ਦੀ ਲਾਸ਼ ਮੋਰਚਰੀ ਘਰ ਦੇ ਵਿੱਚ ਰੱਖੀ ਡੀਐਸਪੀ ਰਾਜਕਮਾਨ ਨੇ ਦੱਸਿਆ ਕਿ ਸਾਨੂੰ ਇਤਲਾਹ ਮਿਲੀ ਸੀ ਕਿ ਇੱਕ ਲੜਕੀ ਦੀ ਡੈੱਡ ਬੋਡੀ ਸ਼ਮਸ਼ਾਨ ਘਾਟ ਦੇ ਮੋਰਚਰੀ ਵਿੱਚ ਪਈ ਹੈ ਸ਼ਾਰਬੀਨ ਨੂੰ ਪਤਾ ਲੱਗਿਆ ਕਿ ਇਹ ਲੜਕੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਇੱਕ ਪਿੰਡ ਦੀ ਹੈ ਜੋ ਕਿ 10 ਤਾਰੀਖ ਤੋਂ ਲਾਪਤਾ ਸੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਡਾਟ ਕਰ ਲਿਆ ਜਾਵੇਗਾ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਕਿਨੇ ਜੀ ਤੁਸੀਂ ਅੱਜ ਇੱਥੇ ਆਏ ਹੋ? ਮੈਂ ਦਸਲਾ ਰਾਜ ਹਾਂ। ਹਾਂਜੀ ਕੀ ਹੋ ਗਿਆ ਤੁਹਾਡੇ ਨਾਲ? ਇੱਕ ਘਰ ਵਿਆਸੀ ਮੁੰਡਾ ਸੋਪਾ। ਅੱਛਾ। ਹਾਂਜੀ। ਕਹਿੰਦਾ ਵਿਆਹ ਕਰਾਇਆ ਸੀ। ਹਾਂਜੀ ਕਹਿੰਦਾ ਜਿਵੇਂ ਲੈ ਕੇ ਗਿਆ ਮੈਂ ਛੱਡ ਕੇ ਵੀ ਜਾਊਗਾ ਘਰ। ਠੀਕ ਹੈ। ਹਾਂਜੀ ਮਾਂ ਕਰਦੀ ਮੇਰੇ ਵੀ ਛੇੜ ਗਈਆਂ। ਕੀ ਕਰ ਤੋ ਹੋਇਆ ਸੀ ਜੀ ਮੈਂ ਦੱਸ ਤੁਸੀਂ ਕੋ ਤੁਸੀਂ ਮੈਨੂੰ ਹਾਂ ਜੀ ਇੱਕ ਮਿੰਟ ਆਪਾਂ ਲੋਨ ਨਹੀਂ ਤੇ ਫਗਵਾ ਰਹੇ ਰਹੇ ਤੁਸੀਂ ਫੜਾ ਮੇਰੇ ਗਲ ਹੋਈ ਸੀ ਠੀਕ ਹੈ ਸਰਟੀਫਿਕੇਟ ਅਨੁਸਾਰ ਪਿਆ ਕਰਵਾਇਆ ਆਪਾਂ ਨਾਮ ਤੇ ਤੁਹਾਨੂੰ ਦਾਦਾ ਦੇ ਵੀ ਮੈਂ ਕੋਈ ਛੋਟੀ ਭੈਣ ਹੈ ਅਕੀਨਾਂ ਮੈਂ ਸਿਸਟਰ ਜਿਸ ਦਾ ਨਾਮ ਆਸ਼ਾ ਰਣੀ ਹੈ ਉਹ ਕੋ ਮੁੰਡੇ ਦੀ ਮੰਗਣੀ ਛੇ ਤਰੀਕ ਨੂੰ ਹੋਈ 6 ਨਵੰਬਰ ਨੂੰ 2015 ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ ਉਹਨੇ ਮੇਰੀ ਸਿਸਟਰ ਨਾਲ ਕੋਟ ਮੇਰੀ 7 ਤਰੀਕ ਨੂੰ ਕਰਾ ਲਿਆ ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣਗੇ 4 ਮਹੀਨੇ ਕੋਠੇ ਮੈਨੂੰ ਹੋ ਗਏ ਮੁੰਡੇ ਨੇ ਲਾਇਆ ਲਾਇਆ ਮੇਰੀ ਭੈਣ ਨੂੰ ਦੂ ਸਾਡੇ ਘਰ ਨਹੀਂ ਮੈਂ ਆਪਣੀ ਮੰਮੀ ਨੂੰ ਬੁਲਾਉਂਦਾ ਠੀਕ ਆ ਜੀ 10 ਤਰੀਕ ਨੂੰ ਮੁੰਡਾ ਘਰ ਆਇਆ 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਕਰ ਆ ਡੈਡੀ ਆ ਆ ਪਾਜੀ ਆ ਇਹਨਾਂ ਨਾਲ ਗੱਲਬਾਤ ਹੋਈ ਫਿਰ ਉਹ ਇਹਨਾਂ ਨੂੰ ਭਰੋਸਾ ਦਿਵਾ ਕੇ ਲੈ ਕੇ ਗਿਆ ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਧਾ ਲੈ ਕੇ ਚੱਲਾਂ ਉਦੋਂ ਛੱਟ ਕੇ ਜਾਊਂਗਾ ਮੈਂ ਕੁੜੀ ਨੂੰ ਖੁਸ਼ ਰੱਖੂੰਗਾ ਹਰ ਇੱਕ ਸੁਹੂਲਤ ਦਊਂਗਾ ਕਿ ਤੁਸੀਂ ਮੇਰੇ ਨਾਲ ਇਹਨੂੰ ਤੋੜ ਦੋ ਕਦੋਂ ਲੈ ਕੇ ਆਏ ਸੀ ਮੁੰਡਾ ਲੈ ਕੇ ਗਿਆ 10 ਫਰਵਰੀ ਨੂੰ 10 ਫਰਵਰੀ 10 ਫਰਵਰੀ 2023 ਕਿੱਥੇ ਲੈ ਕੇ ਗਿਆ ਸਾਡੇ 11 ਮੁੰਡਾ ਘਰੋਂ ਚਲੇ ਗਿਆ ਨਹੀਂ ਕਿੱਥੇ ਲੈ ਕੇ ਗਿਆ ਮੁੰਡਾ ਅਨੰਤਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰ ਅਪਾ ਬੱਚਾ ਪੇਰੈਂਟਸ ਨਾਲ ਗੱਲ ਕਰਕੇ ਆ ਭਾਬੀ ਆ ਕੁੜੀ ਦੀ ਬਾਜੀ ਆ ਇਹ ਡੈਡੀ ਆ ਫਿਰ ਕੀ ਹੋਇਆ ਜੀ ਫਿਰ ਕੁਛ ਨਹੀਂ ਪਾਇਆ ਉਹ ਲੈ ਕੇ ਚਲੇ ਗਿਆ ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ ਕੁੜੀ ਦਾ ਫੋਨ ਬੰਦ ਆਣ ਲੱਗਾ 3:30-4 ਵਜੇ ਮੈਂ ਕੁੜੀ ਨੂੰ ਫੋਨ ਕੀਤਾ ਕੁੜੀ ਦਾ ਫਿਰ ਨਹੀਂ ਫੋਨ ਲੱਗਾ ਮੈਂ ਮੁੰਡੇ ਨੂੰ ਕੀਤਾ ਮੈਂ ਕਿਹਾ ਹਾਂਜੀ ਬਾਜੀ ਕਿੱਥੇ ਅਸੀ ਜੀ ਮਾਸੀ ਦੇ ਜਾ ਰਹੇ ਆ ਰਾਹੋਂ ਗੜ ਸ਼ਾਂਕਰ ਮੈਂ ਉੱਥੇ ਜਾ ਕੇ ਗੱਲ ਕਰਾਂਗਾ ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ ਮੈਂ ਕਹਾ ਹਾਂਜੀ ਹੋਣ ਕਿੱਥੇ ਮੈਂ ਤੁਹਾਡੀ ਗੱਲ ਕਰਾਉਂਦਾ ਕਿਨਾਂ ਵੇਟ ਕਰੋ ਮੇਰੇ ਨਾਲ ਹੀ ਨੇ ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ ਬਿਲਕੁਲ ਸੁਨਸਾਨ ਜਗ੍ਹਾ ਤੋਂ ਫਿਰ ਮੈਂ ਉਹਨੂੰ ਕਾਲ ਕੀਤੀ 6:00 7:00 ਵਜੇ ਮੈਂ ਕਹਾ ਹਾਂਜੀ ਹੋਣ ਕਿੱਥੇ 5:30 ਸੌਰੀ ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੁਸੀਂ ਕੁੜੀ ਤੁਹਾਡੀ ਗੜ ਸ਼ਾਂਕਰ ਤੋਂ ਬਿਠਾਈ ਹੋਈ ਆ ਮੈਂ ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ ਫਿਰ 6 ਤੱਕ ਬਾਜੀ ਹੁਣਾਂ ਨੂੰ ਮੈਂ ਕਾਲ ਕੀਤੀ ਮੈਂ ਤਾਂ ਬਾਜੀ ਸਿਸਟਰ ਨੂੰ ਲੈ ਆਇਓ ਮੁੰਡਾ ਕਹਿੰਦਾ ਮੈਂ ਬੱਸੇ ਬਿਠਾ ਦਿੱ ਮੇਰੀ ਗੱਲ ਹੋ ਗਈ ਮਾਸੀ ਨਾਲ ਤੇ ਅਸੀਂ ਸਵੇਰ ਨੂੰ ਕਹਿੰਦਾ ਅਸੀਂ ਕਹਿੰਦਾ ਬੜੀ ਮਮੀ ਨਾਲ ਗੱਲ ਕਰਾਂਗੇ ਮੈਂ ਆਪਣੇ ਘਰ ਨਹੀਂ ਜਾਣਾ ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਿੱਥੇ ਮੈਂ ਆਪਣੇ ਦੋਸਤ ਦੇ ਰਹੂੰਗਾ ਉਸ ਤੋਂ ਬਾਅਦ ਮੈਂ ਘਰ ਦੇ ਨੂੰ ਫੋਨ ਕੀਤਾ ਮੈਂ ਕਹਿੰਦਾ ਤੁਸੀਂ ਲੈ ਆਇਓ ਫਿਰ ਮੇਰੇ ਡੈਡੀ ਕੇ 6:30 ਵਜੇ ਕੇਸ ਸਾਢੇ 6 ਵਜੇ ਗਏ ਤਾਂ ਸਾਢੇ 8 ਜਾਂ 9 ਵਜੇ ਘਰ ਆਏ ਬੱਸਾਂ ਸਾਰੀਆਂ ਲੰਗੀਆਂ ਕੁੜੀ ਸਾਢੀ ਨਹੀਂ ਉਤਰੀ ਮੈਂ ਫੋਨ ਤੇ ਫੋਨ ਲਾਇਆ ਮੈਂ ਤਾਂ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ ਤੇ ਟੈਨਸ਼ਨ ਤੇ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ ਉਹ ਕਹਿ ਰਹੀ ਸੀ ਜੀ ਕੁੜੀ ਆਪਣੀ ਥੈਲੀ ਦੇ ਨਾਲ ਚਲ ਗਈ ਹੋ ਮੈਨੂੰ ਮਿਲੂ ਥੈਲੀ ਦੇ ਤੇ ਮੈਂ ਤਾਂ ਮੈਂ ਥੈਲੀ ਆ ਮੈਂ ਤਾਂ ਜੇ ਥੈਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ ਮੇਰੇ ਕਹਿ ਰਹੇ ਹਾਂ ਮੈਨੂੰ ਹਰ ਇੱਕ ਵਾਰ ਸ਼ੇਅਰ ਕਰਦੀ ਹੈ ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਂ ਸੁਰਤੀ ਮੇਰਾ ਭਰਾ ਵਾਣ ਕੇ ਮੈਂ ਤਾਂ ਦੱਸਦੀ ਮੈਨੂੰ ਟੈਨਸ਼ਨ ਹੋ ਰਹੀ ਹੈ ਭਾਜੀ ਕਿੱਥੇ ਆ ਉਹ ਕਹਿੰਦਾ ਜੀ ਮੇਰੇ ਕਹਿੰਦਾ ਮੇਰੇ ਨਾਲ ਵੀ ਆ ਮੇਰੇ ਨਾਲ ਨਹੀਂ ਵੀ ਆ ਸੇਫ ਆ ਕੁੜੀ ਮੈਂ ਕਹਿੰਦਾ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਆ ਕਹਿੰਦਾ ਨਹੀਂ ਆਪਣੀ ਸੋਲੀ ਤੋਂ ਹੋ ਸਕਦੀ ਆ ਮੇਰੇ ਨਾਲ ਆ ਸੇਫ ਵੀ ਆ ਨਹੀਂ ਵੀ ਆ ਤਾਂ ਮਤਲਬ ਕੀ ਆ ਕਹਿੰਦਾ ਮੈਂ ਕਹਿੰਦਾ ਮੇਰੇ ਸਾਡਾ ਲੱਗੀ ਫੈਰ ਤੇ ਮੈਂ ਡਾਕਟਰ ਕੋਲ ਆ ਨੇਰੇ ਵਿੱਚ ਆ ਮੈਂ ਤੇਰੀ ਜਾ ਕੇ ਗੱਲ ਕਰਉਣਾ ਆ ਮੈਨੂੰ 9 ਵਜੇ ਕੇ ਸਰ ਨੂੰ ਫੋਨ ਕਰਦੀ ਨਾ ਉਹ ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ ਮੇਸਟਰ ਨਾਲ ਗੱਲ ਨਹੀਂ ਕਰਵਾਈ ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰੇ ਤੇ ਮੈਂ ਡੈਡੀ ਨੂੰ ਉਹਨਾਂ ਨੂੰ ਘਰ ਕਹਿਤਾ ਮੈਂ ਕਿ ਤੁਸੀਂ ਜਾਓ ਕਿ ਕੋਈ ਗੱਲ ਨਹੀਂ ਠੀਕ ਆ ਮੈਂ ਤਾਂ ਟੈਨਸ਼ਨ 'ਚ ਹੋਣਗੇ ਹਨਾ ਤੇ ਮੈਂ ਤਾਂ ਟੈਨਸ਼ਨ 'ਚ ਹੋਣਗੇ ਤੁਸੀਂ ਜਾਓ ਘਰੇ ਮੈਂ ਕਿਹਾ ਕੁੜੀ ਆਪਣੀ ਛੇਲੀ ਦੇ ਚਲ ਗਈ ਆ ਮੇਰਾ ਇਹਨੂੰ ਝੂਠ ਕਿਆ ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਡੇ ਕਿਹਾ ਕੰਦਾ ਜੀ ਆਪਣੀ ਛੇਲੀ ਦੇ ਨਾਲ ਗਈ ਹੋਵੇ ਕਹਿੰਦਾ ਕੋਈ ਨਹੀਂ ਮੈਂ ਦੇਖਦਾ ਮੈਂ ਜਿਹੜਾ ਕੁੜੀ ਕੇ ਵੀ ਥੋੜੇ ਗਲਵਤ ਨਹੀਂ ਹੋਈ ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ ਤੁਹਾਨੂੰ ਪਤਾ ਕਿ ਮਰੇ ਜੇ ਥੋੜੀ ਕੁੜੀ ਨਾਲ ਇਸ ਤੇ ਘਟਨਾ ਹੋ ਗਈ ਤੁਹਾਨੂੰ ਪਤਾ ਕਿਵੇਂ ਲੱਗਿਆ ਸਰ ਅਸੀਂ ਮੈਂ ਪ੍ਰੈਸਪੋਰਟ ਨੂੰ ਫੋਨ ਕੀਤਾ ਸੀਗਾ ਤੁਹਾਨੂੰ ਕੀਤਾ ਸੀ ਗੱਲ ਉਸ ਤੋਂ ਬਾਅਦ ਮੈਨੂੰ ਫੋਨ ਆਇਆ মিডিਆ ਵਾਲੇ ਦਾ ਕਹਿੰਦਾ ਕਿਸੀ ਵੀ ਫਾਟਕਾ ਤੇ ਲਾਸ਼ ਮਿਲੀ ਆ ਫਾਟਕਾ ਨਹੀਂ ਮੈਂ ਕੀਤਾ ਮੇਰੇ ਨਹੀਂ ਨਹੀਂ ਮੈਨੂੰ মিডিਆ ਵਾਲੇ ਦਾ ਫੋਨ ਆਇਆ ਸੀ ਕਿਹੜਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ ਫਿਰ ਮੈਂ ਉਹ ਬਾਜੀ ਉਹਨਾਂ ਨੂੰ ਫੋਨ ਕੀਤਾ ਕਿੰਦੇ ਹਾਂ ਦੇਖਣ ਗਏ ਹੋਏ ਆ ਫਟ ਕਰਕੇ ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ ਹਾਂ ਕੇ ਫਿਰ ਫਿਰ ਸਾਰੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਮੈਨੂੰ ਕੀ ਲੱਗਦਾ ਕਿ ਮਾਰਿਆ ਕਿਉਂ ਕਿ ਕਾਰਨ ਸੀ ਮਾਰਨ ਦਾ ਸਰ ਮੁੰਡੇ ਨੂੰ ਕੁੜੀ ਕੁੜੀ ਪਸੰਦ ਸੀ ਉਹਦੀ ਮਾਂ ਨੂੰ ਪਸੰਦ ਨਹੀਂ ਸੀ ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸ਼ਾਦੀ ਸੀ ਇਹਦੀ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ 11 ਤਰੀਕ ਤੇ ਜਦੋਂ ਸਾਡੇ ਘਰ ਕੁੜੀ ਨਹੀਂ ਆਈ ਮੈਂ ਇਹਨਾਂ ਦੀ ਮਾਂ ਮੇਰੇ ਮੁੰਡਾ ਫਰਾਰ ਹੋ ਗਿਆ 11 ਤਰੀਕ ਨੂੰ ਆਪਣੇ ਘਰ ਨਹੀਂ ਬੜਿਆ ਆਪਣੇ ਨਾਨਕੇ ਆ ਦੇ ਸੀ ਉਹਦੀ ਮਾਂ ਵੀ ਉਸ ਦਿਨ ਫਰਾਰ ਹੋ ਗਈ ਮੁੰਡਾ ਕਿਹੜੇ ਪਿੰਡ ਦਾ ਆ ਮੁੰਡਾ ਸਰ ਪੰਗਲ ਕਲਾ ਦਾ ਆ ਪੰਗਲ ਕਲਾ ਨਾਮ ਕੀ ਨਾਮ ਸੁਖਦੀਪਾਲ ਸੁਖਦੀਪਾਲ ਸੁਖਵੀਰ ਵੀਰਪਾਲ ਸੁਖਵੀਰ ਵੀਰਪਾਲ ਸੁਖਵੀਰ ਪਾਲ ਤੇ ਤੁਸੀਂ ਹੁਣ ਕੀ ਹੈ ਮਤਲਬ ਸਰ ਮੈਂ ਮੰਗੇ ਚਾਹਨੀ ਆ ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੀ ਹੋਰ ਕੁੜੀ ਨਾਲ ਤੱਕਾ ਨਾ ਹੋਵੇ ਠੀਕ ਆ ਜੀ ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ ਕਿੰਨਾ ਕੁ ਰੋਈ ਹੋਣੀ ਆ ਕਿੰਨਾ ਕੁ ਗਿਰਗੜਾਈ ਹੋਣੀ ਉਹਦੇ ਮੋਰੇ ਮੈਂ ਚਾਹੁੰਦੀ ਆ ਕਿ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ ਮੁੰਡੇ ਦੀ ਤੋ ਉਹਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ ਅਸੀਂ ਐਦਾਂ ਐਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ ਨਹੀਂ ਤੁਸੀਂ ਬੋਡੀ ਦੇਖੇ ਲੜਕੀ ਦਾ ਬੋਡੀ ਅਸੀਂ ਦੇਖ ਲਈਏ ਇਹ ਤੁਹਾਨੂੰ ਲੱਗਦਾ ਡੈਂਜਰ ਦੇ ਨਿਸ਼ਾਨ ਆ ਕੁੜੀ ਦਾ ਗਲਾ ਘੁੱਟਿਆ ਇੱਕ ਮੁੰਡੇ ਦਾ ਹੱਥ ਨਹੀਂ ਆ ਇਹ ਤਿੰਨ ਚਾਰ ਜਣੇ ਦਾ ਹੱਥ ਆ ਬੇਚ ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ ਤੇ ਉਹ ਮੁੰਡੇ ਦੀ ਲਾਸ਼ ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਹੀ ਇਨਸਾਫ ਨਹੀਂ ਮਿਲਦਾ ਜੇ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਕਿੱਧਰ ਗਈ ਸੀ ਸੱਕਿਸਤੇ ਕਿਸਤੇ ਕਿਸੇ ਸਭ ਜਾਣ ਕਰਦੇ ਉਸੇ ਸਾਰ ਸਾਨੂੰ ਤਾਂ ਹੀ ਚਾਹੀਦਾ ਹੈ ਸਾਨੂੰ ਇਨਸਾਫ ਚਾਹੀਦਾ ਹੈ ਛੱਕ ਕੇ ਤੇ ਹਾਂਜੀ ਛੱਕ ਕੇ ਤੇ ਸ਼ੱਕ ਸਾਨੂੰ ਮਾਤੇ ਵੀ ਆ ਮਾਮਿਆਂ ਤੇ ਵੀ ਆ ਸਾਰੀਆਂ ਤੇ ਰਿਸ਼ਤੇਦਾਰਾਂ ਤੇ ਮਾਸੀ ਤੇ ਵੀ ਭੈਣ ਤੇ ਵੀ ਆ ਕੰਪਨੀ ਸਾਈਓ ਕਿਥੇ ਪੁਲਿਸ ਆਊਗੀ ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਕੰਪਲੇਨ ਕਰਤੀ ਪੁਲਿਸ ਨੂੰ ਕੰਪਲੇਨ ਸਾਰ ਅਸੀਂ ਐਸਐਚਓ ਨੇ ਵੀ ਕੀਤੀ ਸਾਡੀ ਕਾਰਵਾਈ ਨਹੀਂ ਕੀਤੀ ਅਸੀਂ ਐਸਐਸਪੀ ਦੇ ਕੇ ਸਾਡੀ ਉੱਥੇ ਵੀ ਨਹੀਂ ਸੁਣਾਈ ਹੋਈ ਅਸੀਂ ਹਸਪਤਾਲ ਪਹੁੰਚਾਣਾ ਸਦਰ ਅੱਛਾ ਜੀ ਹਾਂਜੀ ਉਹ ਮੰਗ ਚਾਉਣੀ ਆ ਫੇ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ ਸਾਨੂੰ ਵਾਪਸ ਚਾਹੀਦੀ ਏ ਸਾਨੂੰ ਕੁੜੀ ਨਹੀਂ ਦੇ ਸਕਦਾ ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ ਵਿੱਚੇ ਉਹਦੀ ਮੰਮੀ ਦਾ ਹੱਥ ਏ ਕਹਿੰਦੇ ਜੀ ਮੈਨੂੰ ਕੁੜੀ ਪਸੰਦ ਨਹੀਂ ਉਹਨਾਂ ਚੇਤੇ ਲਾਸ਼ ਉਹਨਾਂ ਚੇਤੇ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੇ ਕਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ ਠੀਕ ਹੈ ਠੀਕ ਹੈ ਥੈਂਕ ਯੂ ਕੀ ਮਸਲਾ ਕੀ ਹੈ ਸਤਪਾਲਾ ਪੰਚਾਇਤ ਮਨਾ ਹੂੰ ਬੇਨ ਬੇਨ ਅਨੰਦਗੜ੍ਹ ਜ਼ਿਲ੍ਹਾ ਅਖਾਰ ਕੋਈ ਤੇ ਮਾਮਲਾ ਕੀ ਹੈ ਇਹ ਮਾਮਲਾ ਦਸਤਿਹਰਾ ਹੋਇਆ ਹੈ ਜੀ 11:00 11:00 ਵਜੇ ਕੁੜੀ ਨੂੰ ਘਰੋਂ ਲੈ ਕੇ ਆਇਆ ਮ ਇਹ ਵੀ ਆ ਵੀਡੀਓ ਕੱਲ ਉੱਥੇ 3000 ਰੁਪਏ ਆਇਆ ਲੀ ਗਿਆ ਤੇ ਉਸ ਤੋਂ ਬਾਅਦ 2 ਵਜੇ ਤੋਂ ਬਾਅਦ ਉਹਨੇ ਫੋਨ ਨਹੀਂ ਲੱਗਾ ਕੋਈ ਦਾ ਕਿ ਸਾਨੂੰ ਕੁਝ ਗਿੱਚ ਕੀਤੀ ਅਸੀਂ ਤੇ ਉੱਥੇ ਸਰਹਟਾਣੇ ਐਪਲੀਕੈਂਟ ਭਾਈ ਉਸ ਤੋਂ ਬਾਅਦ ਵੀ ਇੱਥੇ ਵੀ ਕੱਲ ਆਏ ਸੀ ਇਹਨਾਂ ਨੇ ਕਹਿੰਦੇ ਜੀ ਮੰਗਲ ਕਲਾ ਇਹਨੇ ਵੀ ਕੁਝ ਨਾਸਪੱਲਾ ਫੜਾਇਆ ਮੈਂ ਜਿਹੜਾ ਫਾਦਰ ਸਾਹਿਬ ਉਹ ਥੋੜਾ ਚੰਨੀਆਂ ਬੋਲ ਰਿਹਾ ਜਿਗਾ ਮੰਡੇ ਦੇ ਫਾਦਰ ਜੀ ਹਾਂ ਜੀ ਵੱਕੀ ਫੇਸੇ ਰਿਆ ਸਾਨੂੰ ਇਦਾਂ ਪਤਾ ਲੱਗਾ ਤੇ ਇੱਥੇ ਆ ਗਏ ਸੀ ਜੀ ਜੀ ਘਰ ਪਹੁੰਚੇ ਤਾਂ ਕਿਹੜੇ ਘਰ ਵਿੱਚ ਕੋਈ ਨਹੀਂ ਸੀਗਾ ਮਾਤਾ ਸੀਗੇ ਨਾ ਤੇ ਪਰਿਵਾਰ ਸੀ ਕੋਈ ਨਹੀਂ ਸੀਗਾ ਜੀ ਪੰਜ ਨੇ ਘਰ ਗਏ ਸੀ ਸਿਕੰਜੇ ਕਰ ਗਏ ਜੀ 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 ਇੱਥੇ ਆਈ ਸਾਰੇ ਜੀ ਬਤਾਲੀਆਂ ਮਿਲੇ ਤਾਂ ਮਿਲ ਲਈ ਵਕ ਮਿਲ ਲਿਆ ਤਾਂ ਕੁੜੀ ਦੀ ਹੋ ਮਰਕਨੀਗਾ ਕੁੜੀ 24 ਸਾਲ ਦੀ ਹੈ 24 ਸਾਲ ਇਦਾਂ ਤੇ ਪਤਾ ਲੱਗਿਆ ਬੋਡੀਵਾਰਕ ਮੈਨੂੰ ਪਤਾ ਲੱਗਿਆ ਸਾਨੂੰ ਬੋਡੀਵਾਰਕ ਇਦਾਂ ਪਤਾ ਲੱਗਾ ਜੀ ਇੱਥੇ ਜਿਹੜੇ ਬੰਦੇ ਆ ਮੁਕਰੀ ਵਾਲੇ ਹਾਂਜੀ ਉਹ ਕਿਤੇ ਉੱਥੇ ਪਿੰਡ ਗਏ ਹੋ ਕੇ ਕਹਿਣਗੇ ਉੱਥੇ ਡੈੱਡ ਬੋਡੀ ਪਈ ਹੈ ਇੱਕ ਉਹਨਾਂ ਦੀ ਮਾਸੀ ਦਾ ਮੁੰਡਾ ਜ ਮਾਸੀ ਦਾ ਮੁੰਡਾ ਉਹ ਆ ਕੇ sire ਦੇਖ ਕੇ ਗਿਆ ਤੇ ਉਹਨੇ ਪਛਾਣਿਆ ਤੇ ਫਿਰ ਜਾ ਕੇ ਸਾਨੂੰ ਮੁਫੇਸ਼ਨ ਹੋ ਗਈ। ਕੀ ਤੁਸੀਂ ਆਏ ਹੁਣ ਕੀ ਚਾਹਦੇ ਕਿਉਂ ਕਾਰਵਾਈ ਕੀਤੀ ਚਾਹੁੰਦੇ ਤੁਸੀਂ? ਕਾਰਵਾਈ ਕਾਨੂੰਨੀ ਕਾਰਵਾਈ ਕੀਤੀ ਜਾ ਜੋ ਵੀ ਹੈ। ਪਛਾਣਨਾ ਚਾਹੀਦਾ ਕਿ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਨਵੇਂ ਸਪੂਸ਼ਟ ਕੰਪਨੀ ਕੀਤਾ ਤੁਸੀਂ? ਕਰਨਾ ਪੈਣਾ ਹੈ ਲਈ ਰਾਹੋ ਤੇ ਮਸਲਾ ਇਹ। ਅਚਾਰਾਹੋ। ਰਾਹੋ ਦੇ ਉਧਰ ਲੈ ਗਿਆ ਸੀ ਉੱਥੇ ਕਿਹੜਾ ਪਿੰਡ ਰਸਤੇ। ਚੜਮਿਆ ਰਾਹ। ਉਹ ਨਾ ਹੁੰਦਾ ਐਸਾ ਕਿ ਦਰਜ ਮਛਲਾ ਗੁਰ ਜਿਹੜੇ ਪਿਛਾਣੇ ਜਾ ਕੇ ਅੱਛਾ ਡੈਥ ਬੋਡੀ ਉਧਰੋਂ ਮਿਲੀ ਹੈ ਡੈਡ ਬੋਡੀ ਡੈਡ ਬੋਡੀ ਪਤਾ ਨਹੀਂ ਕਿੱਥੋਂ ਠੱਟਵੜੇ ਸੰਤਾ ਇੱਥੋਂ ਮਿਲੀ ਹੈ ਨਾ ਜੀ ਉਦਨੇ 3:30 ਵਜੇ ਰੱਖ ਗਿਆ ਸੀ ਡੈਡ ਬੋਡੀ 4:00 ਵਜੇ 10 ਤਰੀਕ ਨੂੰ ਹੀ 10 ਤਰੀਕ ਨੂੰ ਕੁੜੀ ਮਾਰਤੀ ਜਾਂਦੀ ਅੱਛਾ ਉਹ ਬੋਡੀ ਵੀ ਆਪ ਰੱਖ ਕੇ ਗਏ ਇੱਥੇ ਆ ਗਏ ਰੱਖ ਕੇ ਗਏ ਸਰ ਇਹਨਾਂ ਦੇ ਫੋਟੋ ਆਈ ਨੇ ਤੇ ਨਾ ਚੋਂ ਬੰਦਿਆਂ ਨੇ ਕਾਗਜ਼ ਲੱਗੇ ਹੋਣੇ ਕੈਮਰੇ ਚੋਂ ਕੱਢੀਆਂ ਹੁਣ ਫੋਟੋਆਂ ਤਾਂ ਜਾ ਕੇ ਪਤਾ ਲੱਗਾ ਉਹ ਬੰਦਾ ਠੀਕ ਹੈ ਜਿਸਨੇ ਕੋ ਜਿਹੜੀ ਮ ਮੌਸਰੂਮੇ ਬੋਡੀ ਮ ਫੰਡੂਰੀ ਮੱਲੇ ਜਿਹੜਾ ਹੈਗਾ ਨਿਸ਼ਾਨਕਟ ਉੱਥੇ ਬਾਡੀ ਰੱਖਣ ਦਾ ਪ੍ਰਬੰਧ ਹੈਗਾ ਸੋ ਅੱਜ ਉੱਥੋਂ ਸਲਾਹ ਮਿਲੀ ਸੀ ਕਿ ਕਾਸ਼ਾ ਰਾਣੀ ਜਿਹਦਾ ਐਡਰੈਸ ਦੁੱਧੇਵਾਲਾ ਦਾ ਲਿਖਿਆ ਹੋਇਆ ਹੈ ਉਹਦੀ ਬਾਡੀ ਪਈ ਹੈ 6 ਦਿਨ ਤੋਂ ਕੋਈ ਬਾਡੀ ਲੈਣ ਨਹੀਂ ਆਇਆ ਸੋ ਉਹਦੇ ਬਾਰੇ ਪਤਾ ਜੋ ਕੀ ਕੀਤਾ ਤਾਂ ਪਤਾ ਲੱਗਾ ਕਿ ਇਹ ਲੜਕੀ ਹਿਸ਼ਾਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹ ਵੀ ਇਹ ਬਾਡੀ ਹੈਗੀ ਹੈ ਸੋ ਬਾਡੀ ਦਾ ਮੌਇਨਾ ਕੀਤਾ ਬਾਹਰੀ ਤੌਰ ਤੇ ਤਾਂ ਕੋਈ ਵੀ ਸ਼ੱਕ ਵਗੈਰਾ ਨਜ਼ਰ ਨਹੀਂ ਆ ਰਹੀ ਅ ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਉਹਦਾ ਨਾਮ ਸੁਖਵੀਰ ਹੈ ਪੰਗਲਕਲਾ ਦਾ ਰਹਿਣ ਵਾਲਾ ਹੈ ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੁਆਇਜ਼ਨ ਲੈ ਲਈ ਹੈ ਔਰ ਉਹ ਸਿਬਲ ਹੰਸਟਰ ਦਾਖਲ ਹੈ ਬਾਕੀ ਹੁਣ ਇਹਨਾਂ ਦੀ ਬਾਰਸ ਆ ਜਾਂਦੀ ਹੈ ਉਹਨਾਂ ਦੇ ਤੁ ਸਾਰੀ ਦਰਿਆਪਤ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਮੰਨ ਚ ਲਿਆ ਸਰ ਪਤਾ ਲੱਗਿਆ ਕਿ ਦੋਨੋਂ ਪਤੀ ਪਤਨੀ ਸੀਗੇ ਸ਼ਾਦੀ ਕਰ ਲਿਆ ਸੀ ਦੋਨੋਂ ਕੋਈ ਇਦਾਂ ਦਾ ਸਾਹਮਣੇ ਮਾਮਲਾ ਹੈ ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੀਟ ਕੀਤੀ ਸੀ ਇਹਨਾਂ ਨੇ ਉਹਦੇ ਚ ਪਰਿਵਾਰ ਦੇ ਦੋਨੋਂ ਦੇ ਮੈਂਬਰ ਸ਼ਾਮਲ ਨਹੀਂ ਸੀ ਹਾਂ ਇਹ ਵੀ ਪਰ ਲੁਕੀ ਤੇ ਪਰਿਵਾਰ ਦਾ ਕਹਿ ਰਾਇਆ ਕਿ ਜਿਹੜਾ ਮੁੰਡੇ ਤੇ ਮਾਤਾ ਨੇ ਉਹ ਨਹੀਂ ਚਾਹਦੇ ਸੀ ਕਿ ਵਿਆਹ ਹੋਵੇ ਉਹ ਇਹਨੂੰ ਆਪਣਾਣ ਤਿਆਰ ਨਹੀਂ ਸੀਗੇ ਤਹੀਂ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ ਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ ਸੋ ਹੁਣ ਉਸ ਚੀਜ਼ ਦੀ ਦਰਿਆਪਤ ਕਰਾਂਗੇ ਹੁਣ ਕਾਰਵਾਈ ਕੀ ਹੋਏਗੀ ਸਰ ਹੁਣ ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਉਹ ਲੜਕਾ ਦਾ ਹਾਲਾਤ ਕਿ ਦਾਂਜਲ ਲੜਕਾ ਨੇ ਜਾਰੀ ਕਰਾਈ ਹੈ ਲੜਕਾ ਹਲੇ ਸਿਵਨਾਸਟਰ ਤੇ ਜੀਰੇ ਇਲਾਜ ਹੈ ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ ਚ ਹੈ ਉਹ ਜਿਹੜਾ ਬਿਆਨ ਦੇਣਗੇ ਤੁਸੀਂ ਉਸ ਦਾ ਕਾਰਵਾਈ ਕਰੋਗੇ ਜੋ ਲੜਕੀ ਵਾਲੇ ਬਿਆਨ ਦੇਣਗੇ ਹਲੇ ਇਹਨਾਂ ਦੇ ਬਿਆਨ ਲਮਾ ਦੇ ਫਿਰ ਅਸੀਂ ਕੋਸ਼ਿਸ਼ ਕਰਾਂਗੇ